A B P Sanjha, ਤੁਹਾਨੂੰ ਰੱਖੇ ਅੱਗੇ।
ਉਮਰ ਸੋਲਾਂ ਸਾਲ, ਕੱਦ ਪੰਜ ਫੁੱਟ ਨੌਂ ਇੰਚ, ਰੰਗ ਕਾਲਾ, ਵਜ਼ਨ ਚੌਦਾਂ ਕੁਇੰਟਲ। ਅਸੀਂ ਕਿਸੇ ਗੁੰਮਸ਼ੁਦਾ ਸ਼ਖਸ ਦੀ ਤਲਾਸ਼ ਦੀ ਗੱਲ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਹਰਿਆਣਾ ਦੇ ਕਰਨਾਲ ਦੇ Vicky Donor ਦੀ। ਇਸ Vicky Donor ਦਾ ਘਰੇਲੂ ਨਾਂ ਹੈ ਯੁਵਰਾਜ। ਯੁਵਰਾਜ ਨੇ ਮੁਕਤਸਰ 'ਚ ਮਾਘੀ ਮੇਲਾ ਲੁੱਟ ਲਿਆ। ਮੁਕਤਸਰ ਦੇ ਮਾਘੀ ਮੇਲੇ 'ਚ ਧੂਮਾ ਪਾ ਰਿਹਾ ਯੁਵਰਾਜ ਮੁਰਰਾ ਨਸਲ ਦਾ ਝੋਟਾ Kurukshetra ਦੇ ਕਰਮਵੀਰ ਲਈ ਕਰਮਾਂ ਵਾਲਾ ਹੈ। ਇਸ ਲਈ ਸੱਤ ਕਰੋੜ ਕੀਮਤ ਲੱਗਣ ਤੋਂ ਬਾਅਦ ਵੀ ਉਹ ਯੁਵਰਾਜ ਦਾ ਸੰਗਲ ਕਿਸੇ ਹੋਰ ਹੱਥ ਫੜਾਉਣ ਨੂੰ ਤਿਆਰ ਨਹੀਂ। ਯੁਵਰਾਜ ਦੇ ਨਾਂ ਇੰਨੇ ਰਿਕਾਰਡ ਨੇ ਜਿੰਨੀ ਉਸ ਦੀ ਉਮਰ ਨਹੀਂ। ਯੁਵਰਾਜ ਅਸਲ ਮਾਇਨੇ ਵਿੱਚ Vicky Donor ਕਿਵੇਂ ਹੈ, ਇਹ ਵੀ ਦੱਸਦੇ ਹਾਂ। ਇਹ ਆਪਣੇ ਮਾਲਕ ਨੂੰ ਹਰ ਸਾਲ ਪੰਜਾਹ ਲੱਖ ਰੁਪਏ ਕਮਾ ਕੇ ਦਿੰਦਾ ਹੈ। ਯੁਵਰਾਜ ਦੇ semen ਤੋਂ ਸਾਲਾਨਾ ਕਰੀਬ ਪੰਜਾਹ ਲੱਖ ਦੀ ਕਮਾਈ ਹੁੰਦੀ ਹੈ। ਚੰਗੀ ਨਸਲ ਦਾ ਹੋਣ ਕਾਰਨ ਇਸ ਦੇ ਉੱਚ ਕੋਟੀ ਦੇ semen ਦੀ ਮਾਰਕੀਟ 'ਚ ਕੀਮਤ ਬਹੁਤ ਹੈ। ਕਰਮਵੀਰ ਉਸ ਦੇ semen ਦੀਆਂ ਕਰੀਬ ਪੰਜ ਹਜ਼ਾਰ ਬੂੰਦਾਂ ਹਰ ਮਹੀਨੇ ਵੇਚਦਾ ਹੈ। ਇੱਕ ਬੂੰਦ ਦੀ ਕੀਮਤ ਤਿੰਨ ਸੌ ਰੁਪਏ ਤੋਂ ਪੰਜ ਸੌ ਰੁਪਏ ਹੁੰਦੀ ਹੈ। ਹੁਣ ਕਮਾਈ ਚੋਖੀ ਕਰਨੀ ਹੈ ਤਾਂ ਖੁਰਾਕ 'ਚ ਸਮਝੌਤਾ ਕਿਵੇਂ ਹੋਵੇ, ਇਸ ਦੇ ਖੁਰਾਕ ਦੀ ਵੀ ਗੱਲ ਕਰ ਲੈਂਦੇ ਹਾਂ। ਇਸ ਦੀ ਰੋਜ਼ਾਨਾ ਖੁਰਾਕ ਹੈ ਵੀਹ ਲੀਟਰ ਦੁੱਧ, ਪੰਜ ਕਿਲੋ ਸੇਬ ਤੇ ਚੌਦਾਂ ਕਿਲੋ ਹੋਰ ਮਾਲ ਮੱਤਾ। ਇੰਨਾ ਛਕਣ ਤੋਂ ਬਾਅਦ ਰੋਜ਼ ਚਾਰ ਕਿਲੋਮੀਟਰ ਦੀ ਸੈਰ ਵੀ ਹੁੰਦੀ ਹੈ। ਇਸ ਠਾਠ ਬਾਠ ਤੇ ਹਰ ਮਹੀਨੇ ਪੱਚੀ ਹਜ਼ਾਰ ਰੁਪਏ ਦਾ ਖਰਚਾ ਆਉਂਦਾ ਹੈ। ਯੁਵਰਾਜ ਦੀ ਮਸਤਾਨੀ ਚਾਲ ਵੇਖਣ ਲਈ ਲੋਕ ਰਾਹਾਂ 'ਚ ਖੜ ਜਾਂਦੇ ਨੇ। ਦੇਸ਼ਾਂ ਵਿਦੇਸ਼ਾਂ 'ਚ ਯੁਵਰਾਜ ਦੇ semen ਦੀ ਭਾਰੀ ਮੰਗ ਹੈ। ਯੁਵਰਾਜ ਦੇਸ਼ ਦੇ ਕਈ ਪਸ਼ੂ ਮੇਲਿਆਂ ਵਿੱਚ ਸ਼ਿਰਕਤ ਕਰ ਚੁੱਕਾ ਹੈ। ਹੁਣ ਬ੍ਰਾਜ਼ੀਲ, ਤੁਰਕੀ, ਕੈਨੇਡਾ ਅਤੇ ਵੈਨੇਜ਼ੁਏਲਾ ਸਮੇਤ ਬਾਈ ਦੇਸ਼ਾਂ 'ਚ ਪਸ਼ੂ ਮੇਲਿਆਂ 'ਚ ਸ਼ਿਰਕਤ ਕਰਨ ਲਈ ਸੱਦੇ ਆ ਚੁੱਕੇ ਨੇ।
A B P Sanjha, ਤੁਹਾਨੂੰ ਰੱਖੇ ਅੱਗੇ।